ਦੋਸਤੋ, ਸੰਗਰਾਮ ਟੀਵੀ ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬੀ ਦੇ ਵਿੱਚ ਕਹਾਵਤ ਹੈ ਵੀ ਉਹ ਫਿਰੇ ਨੱਥ ਕਢਾਉਣ ਨੂੰ ਤੇ ਉਹ ਫਿਰੇ ਨੱਕ ਵਢਾਉਣ ਨੂੰ। ਭਾਰਤ ਸਰਕਾਰ ਦੇ ਜਿਹੜੇ ਮੰਤਰੀ ਜੀ ਹੈ ਵਿਦੇਸ਼ ਆਪਣੇ ਕਮਰਸ ਮਿਨਿਸਟਰ ਪਿਊਸ਼ ਗੋਇਲ ਜੀ, ਉਹਨਾਂ ਨੇ ਲੰਗੋਟੇ ਕਸੇ ਹੋਏ ਆ ਅਮਰੀਕਾ ਦੇ ਵਿੱਚ ਗੱਲਬਾਤ ਕਰਨ ਦੇ ਲਈ। ਦੁਬਾਰਾ ਜਿਹੜੀ ਉਹਨਾਂ ਦਾ ਵਪਾਰਕ ਸਮਝੌਤੇ ਦੇ ਉੱਤੇ ਗੱਲਬਾਤ ਹੋਣੀ ਹੈ, ਤੇ ਉਦੋਂ ਪਹਿਲਾਂ ਹੀ ਕੱਲ੍ਹ ਟਰੰਪ ਸਾਹਿਬ ਨੇ ਇੱਕ ਹੋਰ ਬੱਬਾ ਵੱਡਾ ਬੰਬ ਫੋੜਤਾ। ਉਹਨਾਂ ਨੇ ਕਰਤਾ ਵੀ ਜਿਹੜੇ ਲੋਕ ਐਚ ਵਨ ਬੀ ਵੀਜ਼ਾ ਦੇ ਉੱਤੇ ਜਾਂਦੇ ਹੈ, ਜਿਹੜੇ ਕਿ ਸਾਡੇ ਇੱਥੋਂ ਆਈ I T ਦੇ, ਆਈ I am ਅਤੇ ਹੋਰ ਵੱਡੀਆਂ ਸੰਸਥਾਵਾਂ ਦੇ ਲੋਕ ਬੜੇ ਉੱਚੇ ਉੱਚੇ ਅਹੁਦਿਆਂ ਦੇ ਉੱਤੇ ਅਤੇ ਬੜੀਆਂ ਵੱਡੀਆਂ ਨੌਕਰੀਆਂ ਦੇ ਉੱਤੇ ਅਮਰੀਕਾ ਜਾਂਦੇ ਹੈ ਜਾਂ ਅਮਰੀਕਾ ਦੇ ਵਿੱਚ ਜਾ ਕੇ ਪੜ੍ਹਦੇ, ਔਖੇ ਔਖੇ ਟੈਸਟ ਦੇ ਕੇ ਜੀ ਆਰ ਈ ਵਗੈਰਾ ਦੇ, ਉੱਥੇ ਪੜ੍ਹਾਈ ਕਰਦੇ ਹੈ, ਬਹੁਤ ਫੀਸਾਂ ਦਿੰਦੇ ਆ। ਉਦੋਂ ਬਾਅਦ ਉਹ ਉੱਥੇ ਜਦੋਂ ਨੌਕਰੀ ਕਰਦੇ ਆ ਐਚ ਵਨ ਬੀ ਵੀਜ਼ਾ ਦੇ ਉੱਤੇ ਕੰਪਨੀ ਦੇ ਉੱਤੇ, ਤਾਂ ਉਹ ਕਾਫੀ ਉਹਨਾਂ ਦੀ ਹਾਲਤ ਸੁਧਰਦੀ ਹੈ। ਹਾਲਾਂਕਿ ਇਹਨੂੰ ਇੱਦਾਂ ਵੀ ਦੇਖਿਆ ਜਾਂਦਾ ਵੀ ਭਾਰਤ ਦਾ ਜਿਹੜਾ ਬ੍ਰੇਨ ਹੈ ਉਹ ਡਰੇਨ ਹੋ ਰਿਹਾ, ਪਰ ਭਾਰਤ ਦੇ ਵਿੱਚ ਅਸੀਂ ਉਹਨਾਂ ਲਈ ਕੋਈ ਇਹੋ ਜਿਹੇ ਇੰਤਜ਼ਾਮ ਨਹੀਂ ਕੀਤੇ ਹੋਏ ਕਿ ਉਹ ਇੱਥੇ ਹੀ ਉਹਨਾਂ ਨੂੰ ਚੱਜ ਦੀਆਂ ਨੌਕਰੀਆਂ ਮਿਲ ਜਾਣ, ਅਤੇ ਅਮਰੀਕਨ ਕੰਪਨੀਆਂ ਦੇ ਵਿੱਚ ਉਹ ਉੱਥੇ ਜਾ ਕੇ ਨੌਕਰੀਆਂ ਕਰਦੇ ਹੈ। ਅਤੇ ਟਰੰਪ ਸਾਹਿਬ ਨੇ ਬਣਾਤਾ ਵੀ ਜਦੋਂ ਕਿਸੇ ਨੇ ਐਚ ਵਨ ਬੀ ਵੀਜ਼ਾ ਦੇ ਉੱਤੇ ਆਉਣਾ ਹੈ ਤਾਂ ਇੱਕ ਲੱਖ ਅਮਰੀਕੀ ਡਾਲਰ ਫੀਸ ਲੱਗੂਗੀ। ਸੋ ਸਾਡੇ ਭਾਰਤ ਦਾ ਬਹੁਤ ਵੱਡੀ ਸੰਖਿਆ ਦੇ ਵਿੱਚ ਨੌਜਵਾਨ ਜਿਹੜਾ ਹੈ, ਮੁੰਡੇ ਅਤੇ ਕੁੜੀਆਂ ਸਾਡੇ, ਉਹ ਉੱਥੇ ਇਹਨਾਂ ਵੀਜ਼ਿਆਂ 'ਤੇ ਜਾਂਦੇ ਹੈ। ਅਤੇ ਹੁਣ ਦੇਖਦੇ ਹਾਂ ਕੀ ਹੋਊ। ਉਹਨਾਂ ਨੇ ਅੱਗੇ ਇਹ ਵੀ ਕਰ ਦਿੱਤਾ ਵੀ ਜਿਹੜੇ ਬੰਦਿਆਂ ਕੋਲ ਵੀਜ਼ਾ ਹੈਗਾ ਪਹਿਲਾਂ ਹੀ, ਉਹਨਾਂ ਨੂੰ ਲੋੜ ਨਹੀਂ ਹੈ ਇਹ, ਪਰ ਜਿਹੜੇ ਉਹਨਾਂ ਚੋਂ ਦੇਸ਼ ਛੱਡ ਕੇ ਆਏ ਹੋਏ ਹੈ, ਉਹਨਾਂ ਨੂੰ ਕੰਪਨੀਆਂ ਅਤੇ ਉਹਨਾਂ ਦੇ ਜਿਹੜੇ ਵਕੀਲ ਹੈ ਉਹਨਾਂ ਨੇ ਸਲਾਹ ਦਿੱਤੀ ਹੈ ਵੀ ਚੌਵੀ ਘੰਟਿਆਂ 'ਚ ਵਾਪਸ ਆ ਜਾਓ, ਨਹੀਂ ਫਿਰ ਵਿਚਾਲੇ ਹੀ ਲਟਕ ਜਾਓਗੇ, ਤੁਹਾਨੂੰ ਆਉਣ ਨਹੀਂ ਦੇਣਾ ਕਿਸੇ ਨੇ। ਐਡੀ ਵੱਡੀ ਇੱਕ ਗੱਲ। ਹੁਣ ਇਹਨੂੰ ਮੋਦੀ ਜੀ ਕਿਵੇਂ ਲੈਂਦੇ ਆ, ਹਾਲੇ ਤੱਕ ਕੋਈ ਬਹੁਤਾ ਰਿਐਕਸ਼ਨ ਆਇਆ ਨਹੀਂ, ਦੇਖ ਰਹੇ ਆ ਵੀ ਅਸੀਂ ਕੀ ਕਰਨਾ ਹੈਗਾ। ਅਗਲੀ ਗੱਲ ਦੋਸਤੋ ਇਹਦੇ 'ਚ ਨਾਲ ਹੀ ਇਹ ਹੈ ਕਿ ਵੀ ਮੋਦੀ ਜੀ ਨੇ ਦੂਜੇ ਬੰਨੇ ਹਰ ਰੋਜ਼ ਹੀ ਬਿਆਨ ਦਿੰਦੇ ਆ। ਪਹਿਲਾਂ ਉਹਨਾਂ ਨੇ ਇੱਕ ਦਿਨ ਬਿਆਨ ਦਿੱਤਾ ਵੀ ਤੁਸੀਂ ਭਾਰਤ 'ਚ ਬਣੀਆਂ ਚੀਜ਼ਾਂ ਹੀ ਖਰੀਦੋ। ਚੰਗੀ ਗੱਲ ਹੈ ਜੇ ਭਾਰਤ 'ਚ ਬਣਦੀਆਂ ਹੋਣ, ਅੱਛੀ ਗੱਲ ਹੈ, ਵਧੀਆ ਗੱਲ ਹੈ। ਪਰ ਮੇਕ ਇਨ ਇੰਡੀਆ ਦਾ ਨਾਅਰਾ ਉਹਨਾਂ ਨੇ ਜਦੋਂ ਦੋ ਹਜ਼ਾਰ ਚੌਦਾਂ 'ਚ ਰਾਜ ਸੱਤਾ ਸੰਭਾਲੀ ਹੈ ਤਾਂ ਉਦੋਂ ਉਹ ਜਿਹੜੇ ਹੈ ਉਹ ਮੇਕ ਇਨ ਇੰਡੀਆ ਦਾ ਨਾਅਰਾ ਲਾ ਰਹੇ ਹੈ। ਅਸੀਂ ਥੋੜ੍ਹਾ ਜਿਹਾ ਵਿਨਮਰਤਾ ਸਹਿਤ ਪੁੱਛਣਾ ਚਾਹੁੰਦੇ ਹਾਂ, ਮੋਦੀ ਜੀ, ਕਿੰਨੇ make India make in India project ਚੱਲੇ ਅਤੇ ਉਹਨਾਂ 'ਚ ਕਿੰਨੀਆਂ ਚੀਜ਼ਾਂ ਬਣੀਆਂ ਅਤੇ ਉਹਨਾਂ ਨੇ ਕਿੰਨੀਆਂ ਫੋਰਨ ਦੀਆਂ ਚੀਜ਼ਾਂ ਨੂੰ ਰਿਪਲੇਸ ਕੀਤਾ ਹੈ? ਜਰਾ ਕੁ ਲੋਕਾਂ ਦੇ ਸਾਹਮਣੇ ਆਪਣੀ ਇਹ ਪ੍ਰਾਪਤੀ ਦੱਸ ਹੀ ਦਿਓ। ਫਿਰ ਕਰੋਨਾ ਵੇਲੇ ਉਹਨਾਂ ਨੇ ਇੱਕ ਬਹੁਤ ਵੱਡਾ ਪੈਕੇਜ ਐਲਾਨਿਆ ਜਿਹਦਾ ਨਾਂ ਆਤਮ ਨਿਰਭਰ ਪ੍ਰੋਗਰਾਮ ਸੀਗਾ, ਆਤਮ ਨਿਰਭਰ ਭਾਰਤ। ਉਹਨੂੰ ਵੀ ਵਾਹਵਾ ਦੇਰ ਹੋ ਗਈ, ਉਹਦਾ ਦੱਸਿਓ ਜਰਾ ਕਿ ਵੀ ਕਿੰਨਾ ਕੁ ਆਤਮ ਨਿਰਭਰ ਹੋ ਗਿਆ। ਅਤੇ ਹੁਣ ਕੱਲ੍ਹ ਉਹਨਾਂ ਨੇ ਇੱਕ ਨਵਾਂ ਸ਼ਗੂਫਾ ਹੋਰ ਛੱਡਤਾ ਵੀ ਭਾਰਤ ਦੇ ਵਿੱਚ ਹੀ ਚਿੱਪ ਅਤੇ ਸ਼ਿਪ, ਜਾਣੀ ਜਿਹੜੇ ਆ ਚਿੱਪ ਆਉਂਦੇ ਹੈਗੇ ਇਹ ਤੇ ਸ਼ਿਪ ਜਹਾਜ਼ ਤੱਕ ਭਾਰਤ ਦੇ ਵਿੱਚ ਹੀ ਬਣਾਓ। ਚੰਗੀ ਗੱਲ ਹੈ, ਸੁਪਨਾ ਲੈਣਾ ਮਾੜੀ ਗੱਲ ਨਹੀਂ, ਪਰ ਸੁਪਨਿਆਂ ਨੂੰ ਸਾਕਾਰ ਕਿਵੇਂ ਕਰਨਾ? ਦੂਜੀ, ਇਹ ਜਿਹੜੇ ਬਣਾਉਣੇ ਹੈ, ਕੀ ਪ੍ਰਾਈਵੇਟ ਆਪਣੇ ਮਿੱਤਰਾਂ ਦੇ ਰਾਹੀਂ ਬਣਾਉਣੇ ਹੈ ਜਾਂ ਭਾਰਤ ਸਰਕਾਰ ਇਹਦੇ 'ਚ ਕੋਈ ਆਪਣਾ ਜਿਹੜੇ ਜਿਹੜੇ ਵੱਡੇ ਵੱਡੇ ਉਦਯੋਗ ਭਾਰਤ ਸਰਕਾਰ ਨੇ ਸਥਾਪਿਤ ਕੀਤੇ ਸੀਗੇ, ਜਿਹੜਿਆਂ ਨੂੰ ਹੌਲੀ ਹੌਲੀ ਜਾ ਕੇ ਅਸੀਂ ਖਤਮ ਕਰਤਾ, ਕੀ ਸਰਕਾਰੀ ਖਾਤਰ ਖੇਤਰ 'ਚ ਬਣਾਉਣਾ ਚਾਹੁੰਦੇ ਹੋ ਮੋਦੀ ਜੀ ਜਾਂ ਪ੍ਰਾਈਵੇਟ ਵਾਲਿਆਂ ਨੂੰ ਕਰਾਉਣਾ ਚਾਹੁੰਦੇ ਹੋ? ਇਹ ਵੀ ਦੱਸ ਦਿਓ ਨਾਲ ਦੀ ਨਾਲ। ਅਗਲੀ ਗੱਲ ਜਿਹੜੀ ਖਬਰ ਆਈ ਹੈ ਤੁਹਾਡੇ ਕੋਲ, ਉਹ ਆਈ ਹੈ ਵੀ ਯੂ ਐਨ ਓ ਦੀ ਜਿਹੜੀ ਸਿਕਿਉਰਿਟੀ ਕੌਂਸਲ ਹੈ, ਉਹਦੇ 'ਚ ਕੱਲ੍ਹ ਗਾਜ਼ਾ ਦੇ ਵਿੱਚ ਤੁਰੰਤ ਬਿਨਾਂ ਕਿਸੇ ਸ਼ਰਤ ਤੋਂ ਤੇ ਪੱਕੇ ਤੌਰ ਤੇ ਸੀਜ਼ ਫਾਇਰ ਕਰਨ ਦਾ ਮਤਾ ਪੇਸ਼ ਕੀਤਾ ਤੇ ਉੱਥੇ ਪੰਦਰਾਂ ਚੋਂ ਚੌਦਾਂ ਮੈਂਬਰਾਂ ਨੇ ਇਸ ਮਤੇ ਦੇ ਹੱਕ 'ਚ ਵੋਟ ਪਾਈ ਤੇ ਕੱਲਾ ਅਮਰੀਕਾ ਬੇਸ਼ਰਮੀ ਦੇ ਨਾਲ ਜਿਹੜਾ ਉਸ ਜਿਹੜਾ ਘੱਲੂਘਾਰਾ ਹੋ ਰਿਹਾ ਹੈ ਗਾਜ਼ਾ ਦੇ ਵਿੱਚ, ਉਹਦੇ ਨਾਲ ਖੜ੍ਹਾ ਹੈਗਾ, ਕੱਲਾ ਹੈ। ਬਾਕੀ ਚਾਰ ਪਰਮਾਨੈਂਟ ਮੈਂਬਰ ਤੇ ਦਸ ਜਿਹੜੇ ਚੁਣੇ ਹੋਏ ਮੈਂਬਰ ਨੇ, ਉਹਨਾਂ ਨੇ ਇਸ ਮਤੇ ਦੇ ਹੱਕ 'ਚ ਵੋਟ ਪਾਈ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਜਿਹੜੀ ਕੈਗ ਹੈ ਉਹਦੀ ਇੱਕ ਰਿਪੋਰਟ ਆਈ ਹੈ। ਉਹਦੇ 'ਚ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੇਈ ਤੱਕ ਦੇ ਦਸ ਸਾਲਾਂ ਦੇ ਵਿੱਚ ਸੂਬਿਆਂ ਦੇ ਵਿੱਚ ਕਿੰਨੇ ਕੁ ਕਰਜ਼ੇ ਚੜ੍ਹੇ ਹੈ, ਜਿਹੜੇ ਉਹਨਾਂ ਨੇ ਪਬਲਿਕ ਸੰਸਥਾਵਾਂ ਤੋਂ, ਕਿਸੇ ਨੇ ਐਲ I C ਤੋਂ ਲਿਆ, ਕਿਸੇ ਨੇ ਨਬਾਰਡ ਤੋਂ ਲਿਆ, ਕਿਸੇ ਨੇ ਹੋਰ ਲਏ ਹੋਏ ਹੈ ਜਾਂ ਆਰ ਬੀ ਆਈ ਤੋਂ ਲਿਆ, ਉਹ ਜਿਹੜੇ ਕਰਜ਼ੇ ਨੇ, ਉਹ ਕਰਜ਼ੇ ਦੱਸਿਆ ਵੀ ਇਹਨਾਂ ਦਸ ਸਾਲਾਂ ਦੇ ਵਿੱਚ ਦੇਸ਼ ਪੱਧਰ ਦੇ ਵਿੱਚ ਇਹ ਕਰਜ਼ੇ ਜਿਹੜੇ ਹੈ ਉਹ ਤਿੰਨ ਗੁਣਾ ਤੋਂ ਵੀ ਜ਼ਿਆਦਾ ਹੋ ਗਏ, ਵੱਧ ਗਏ ਹੈ। ਜਿਹੜੇ ਕਿ ਪਹਿਲਾਂ ਤੇਰਾਂ ਚੌਦਾਂ ਦੇ ਵਿੱਚ ਜਦੋਂ ਇਕੱਤੀ ਮਾਰਚ ਦੋ ਹਜ਼ਾਰ ਚੌਦਾਂ ਨੂੰ ਇਹ ਕਰਜ਼ੇ ਸੂਬਿਆਂ ਸਿਰ ਸਤਾਰਾਂ ਲੱਖ ਸਤਵੰਜਾ ਹਜ਼ਾਰ ਕਰੋੜ ਸੀਗੇ ਤੇ ਹੁਣ ਦੋ ਹਜ਼ਾਰ ਤੇਈ ਦੇ ਵਿੱਚ, ਚੌਵੀ ਨਹੀਂ, ਪੱਚੀ ਨਹੀਂ, ਤੇਈ ਦੇ ਵਿੱਚ, ਦੋ ਹਜ਼ਾਰ ਤੇਈ ਇਕੱਤੀ ਮਾਰਚ ਦੇ ਵਿੱਚ ਇਹ ਕਰਜ਼ੇ ਉਨਾਹਠ ਲੱਖ ਸੱਠ ਹਜ਼ਾਰ ਕਰੋੜ ਤੇ ਪਹੁੰਚ ਗਏ ਅੱਡ ਅੱਡ ਸੂਬਿਆਂ ਦੇ। ਤੇ ਉਹਦੇ 'ਚ ਜਿਹੜੀ ਰੇਸ਼ੋ ਹੈ, ਕਿਸੇ ਸੂਬੇ ਦੇ ਵਿੱਚ ਦੇ ਸਿਰ ਕਿੰਨਾ ਕਰਜ਼ਾ ਹੈ ਤੇ ਉਸ ਦੀ ਸਾਲਾਨਾ ਜੀ ਡੀ ਪੀ ਕਿੰਨੀ ਹੈ ਸੂਬੇ ਦੀ, ਜੀ ਐਸ ਡੀ ਪੀ ਜਿਹਨੂੰ ਕਹਿੰਦੇ ਹੈ, ਜੇ ਉਹਦਾ ਅਨੁਪਾਤ ਕੱਢ ਲਈਏ, ਉਹ ਜਿਹੜਾ ਹੈ ਉਹਦੇ 'ਚ ਪੰਜਾਬ ਸਭ ਤੋਂ ਵੱਧ ਕਰਜ਼ਈ ਹੈ ਉਸ ਰੇਸ਼ੋ ਦੇ ਹਿਸਾਬ ਨਾਲ। ਪੰਜਾਬ ਦੀ ਜਿਹੜੀ ਜੀ ਡੀ ਪੀ ਹੈ ਉਹ ਛੇ ਲੱਖ ਪਚਾਸੀ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਹੈ ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ। ਫਿਰ ਦੁਬਾਰਾ ਦੱਸ ਰਿਹਾ ਵੀ ਇਹ ਕਰੰਟ ਨਹੀਂ ਹੈ। ਤੇ ਉਦੋਂ ਉਹਦੇ ਜੁੰਮੇ ਕਰਜ਼ਾ ਦੋ ਲੱਖ ਛਿਹੱਤਰ ਹਜ਼ਾਰ ਚਾਰ ਸੌ ਉਨਾਹਠ ਕਰੋੜ ਹੈ, ਜਾਣੀ ਕਿ ਜੀ ਡੀ ਪੀ ਦਾ ਚਾਲੀ ਪੁਆਇੰਟ ਤਿੰਨ ਪੰਜ ਪਰਸੈਂਟ, ਜਾਣੀ ਸਵਾ ਚਾਲੀ ਪਰਸੈਂਟ ਤੋਂ ਵੱਧ ਹਿੱਸਾ ਜਿਹੜਾ ਹੈ ਉਹ ਕਰਜ਼ਈ ਹੈ ਭਾਰਤ ਪੰਜਾਬ। ਦੂਜੇ ਨੰਬਰ ਤੇ ਨਾਗਾਲੈਂਡ ਹੈ, ਛੋਟਾ ਜਿਹਾ ਸੂਬਾ ਹੈ, ਉੱਥੇ ਜਿਹੜੀ ਜੀ ਡੀ ਪੀ ਹੈ ਉਹਨਾਂ ਦੀ ਪੈਂਤੀ ਹਜ਼ਾਰ ਛੇ ਸੌ ਬਿਆਲੀ ਹੈ ਤੇ ਕਰਜ਼ਾ ਤੇਰਾਂ ਹਜ਼ਾਰ ਦੋ ਸੌ ਬਿਆਲੀ ਹੈ, ਸੈਂਤੀ ਪੁਆਇੰਟ ਇੱਕ ਪੰਜ ਪਰਸੈਂਟ ਹੈ ਯਾਨੀ ਕਿ।
ਤੇ ਜਿਹੜਾ ਵੈਸਟ ਬੰਗਾਲ ਹੈ, ਉਹਦਾ ਫਿਗਰਾਂ ਦੇ ਤੌਰ ਤੇ ਬਹੁਤ ਵੱਡਾ ਹੈ। ਉਸ ਦੀ ਜਿਹੜੀ ਜੀ ਡੀ ਪੀ ਹੈ ਉਹ ਪੰਦਰਾਂ ਲੱਖ ਪੰਦਰਾਂ ਹਜ਼ਾਰ ਪੰਜ ਸੌ ਚੌਂਹਠ ਕਰੋੜ ਹੈ ਤੇ ਪੰਜ ਲੱਖ ਦਸ ਹਜ਼ਾਰ ਸੱਤ ਸੌ ਤਰੇਹਠ ਕਰੋੜ ਕਰਜ਼ ਹੈ ਬੰਗਾਲ ਦੇ ਉੱਤੇ, ਪੱਛਮੀ ਬੰਗਾਲ ਦੇ ਉੱਤੇ। ਤੇ ਇਸੇ ਤਰ੍ਹਾਂ ਨਾਲ ਮੱਧ ਆਪਣੇ ਹਿਮਾਚਲ ਪ੍ਰਦੇਸ਼ ਹੈ, ਇਸ ਤਰ੍ਹਾਂ ਬਿਹਾਰ ਹੈ। ਹਿਮਾਚਲ ਪ੍ਰਦੇਸ਼ ਦੇ ਸਿਰ ਤੇਤੀ ਪੁਆਇੰਟ ਜ਼ੀਰੋ ਛੇ ਪਰਸੈਂਟ ਹੈ ਤੇ ਬਿਹਾਰ ਦੇ ਜੁੰਮੇ ਬੱਤੀ ਪੁਆਇੰਟ ਪੰਜ ਅੱਠ ਪਰਸੈਂਟ ਕਰਜ਼ ਹੈਗਾ ਜਿਹੜੀ ਉਹਨਾਂ ਦੀ ਜੀ ਡੀ ਪੀ ਹੈ। ਅਸਲ 'ਚ ਇਹਦੇ ਜਿਹੜੇ ਕਾਰਨ ਵੀ ਹੈ, ਕਾਰਨ ਬਹੁਤ ਸਾਰੇ ਸੂਬਿਆਂ ਦੇ ਵਿੱਚ ਫਜ਼ੂਲ ਖਰਚੀਆਂ, ਜਿੰਨੇ ਆਮਦਨ ਦੇ ਸਾਧਨ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਟੈਪ ਨਾ ਕਰਨਾ ਤੇ ਫੰਡਾਂ ਦੀ ਦੁਰਵਰਤੋਂ ਕਰਨਾ ਤੇ ਸਾਧਨਾਂ ਦੀ ਠੀਕ ਢੰਗ ਨਾਲ ਵਿਉਂਤਬੰਦੀ ਨਾ ਕਰਨਾ, ਜਿਹਦੇ ਨਾਲ ਇਹ ਕੰਮ ਚੱਲਦੇ ਰਹਿਣ। ਇੱਕ ਤਾਂ ਸੂਬਿਆਂ ਦੇ ਆਪਣੇ ਨੁਕਸ ਨੇਗੇ। ਸਾਡੇ ਪੰਜਾਬ ਦੇ ਵਿੱਚ ਅਕਾਲੀਆਂ ਤੋਂ ਲੈ ਕੇ ਕਾਂਗਰਸ ਤੋਂ ਲੈ ਕੇ ਆਮ ਆਦਮੀ ਪਾਰਟੀ ਤੱਕ ਇਹਦੀ ਜਿਹੜੀ ਦੁਰਵਰਤੋਂ ਹੈ ਉਹ ਲਗਾਤਾਰ ਵਧੀ ਹੈ, ਘਟੀ ਨਹੀਂ ਹੈਗੀ। ਦੂਜਾ ਜਿਹੜਾ ਕਾਰਨ ਹੈ, ਹੋਰ ਇੱਕ ਵੱਡਾ ਕਾਰਨ ਹੈ ਜਿਹੜਾ, ਕਿਉਂਕਿ ਸੂਬਿਆਂ ਦੀ ਦੇਸ਼ ਭਰ ਦੇ ਵਿੱਚ ਹੀ ਇਹ ਸਾਰੇ ਸੂਬੇ ਇਸੇ ਤਰ੍ਹਾਂ ਦੁਰਵਰਤੋਂ ਕਰਦੇ ਰਹਿਣ ਹੁਣ ਜਾਂ ਓਨੀ ਮਾਤਰਾ 'ਚ ਦੁਰਵਰਤੋਂ ਕਰਦੇ ਰਹਿਣ, ਇਹ ਨਹੀਂ ਹੈ। ਉਹਦਾ ਵੱਡਾ ਇੱਕ ਹੋਰ ਕਾਰਨ ਹੈ ਕਿ ਕੇਂਦਰ ਸਰਕਾਰ ਨੇ ਲਗਾਤਾਰ ਜਿਹੜੇ ਕੇ ਫੰਡ ਨੇ ਉਹਨਾਂ ਦਾ ਕੇਂਦਰੀਕਰਨ ਕਰ ਲਿਆ, ਆਪਣੇ ਹੱਥਾਂ 'ਚ ਫੰਡ ਕਰ ਲਏ ਜ਼ਿਆਦਾ, ਤੇ ਜਿਹਦੇ ਨਾਲ ਉਹ ਸੂਬਿਆਂ ਨੂੰ ਤਰਸਾ ਤਰਸਾ ਕੇ ਮਰਵਾਉਂਦੇ ਹੈ। ਖਾਸ ਤੌਰ ਤੇ ਜੀ ਐਸ ਟੀ ਲਾਉਣ ਤੋਂ ਬਾਅਦ ਤਾਂ ਇਹ ਰੁਝਾਨ ਹੋਰ ਜ਼ਿਆਦਾ ਵੱਧ ਗਿਆ। ਜੀ ਐਸ ਟੀ ਦਾ ਪੰਜ ਸਾਲਾਂ ਲਈ ਉਹ ਦਿੰਦੇ ਸੀ, ਹੁਣ ਉਹ ਵੀ ਬੰਦ ਕਰਤਾ। ਇਹਦੇ ਨਾਲ ਸੂਬਿਆਂ ਦੀ ਹਾਲਤ ਹੋਰ ਮਾੜੀ ਹੋ ਗਈ ਜਾਂ ਅੱਗੇ ਹੋਰ ਮਾੜੀ ਹੋ ਜਾਣੀ ਹੈ। ਇਹ ਅਗਲੀ ਲਾਸਟ ਗੱਲਾਂ ਦੋ ਤੁਹਾਡੇ ਨਾਲ ਕਰਨੀਆਂ ਨੇ ਦੋਸਤੋ। ਹਾਂ, ਇੱਕ ਗੱਲ ਕਰਨੀ ਹੈ ਕਿ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਦੀ ਸਰਕਾਰ ਜਦੋਂ ਆਈ ਤਾਂ ਉਹਨਾਂ ਨੇ ਕੁੜੀਆਂ ਦੇ ਪੜ੍ਹਨ ਦੇ ਉੱਤੇ ਤੇ ਬਾਹਰ ਅੰਦਰ ਨਿਕਲਣ ਦੇ ਉੱਤੇ ਸਖਤ ਪਾਬੰਦੀਆਂ ਲਾਤੀਆਂ। ਕਿਹਾ ਗਿਆ ਵੀ ਸ਼ਰੀਆ ਦੇ ਕਾਨੂੰਨ ਮੁਤਾਬਕ ਇਹ ਬਿਲਕੁਲ ਹੀ ਨਹੀਂ ਆਗਿਆ ਇਸ ਗੱਲ ਦੇ। ਉਹਦੀ ਦੇਸ਼ ਵਿਦੇਸ਼ਾਂ ਦੇ ਵਿੱਚ ਬੜੀ ਉਹ ਹੋਈ। ਖੈਰ ਭਾਰਤ ਵਾਲੇ ਲੋਕਾਂ ਨੇ ਤਾਂ ਉਹਦੇ ਨਾਲ ਚੰਗੇ ਸੰਬੰਧ ਰੱਖੇ ਆ ਸਾਡੇ ਦੇਸ਼ ਵਾਲਿਆਂ ਨੇ, ਕਿਉਂਕਿ ਉਹਦਾ ਪਾਕਿਸਤਾਨ ਨਾਲ ਥੋੜ੍ਹਾ ਜਿਹਾ ਹੈਗਾ, ਇਸ ਕਰਕੇ ਉਹ ਜੋ ਮਰਜ਼ੀ ਕਰੀ ਜਾਂਦਾ, ਮਾੜਾ ਚੰਗਾ ਸਾਨੂੰ ਮਨਜ਼ੂਰ ਹੈ ਉਹ। ਤੇ ਤਾਲਿਬਾਨ ਇਕੱਲਾ ਹੀ ਨਹੀਂ ਗਾ ਵੀ ਇੰਨਾ ਜ਼ਿਆਦਾ ਉਹ ਹੈ, ਤੇ ਉਹਨੇ ਜਿਹੜੇ ਕੱਟੜ ਲੋਕ ਹੈ ਉਹ ਇੱਕੋ ਜਿਹੇ ਹੁੰਦੇ ਆ ਲਗਭਗ। ਉਹਨਾਂ ਦਾ ਧਰਮ ਜਿਹੜਾ ਮਰਜ਼ੀ ਹੈ, ਉਹਨਾਂ ਦੇ ਜਥੇਬੰਦੀ ਦਾ ਨਾਂ ਜਿਹੜਾ ਮਰਜ਼ੀ ਹੈ, ਤੇ ਉਹ ਜਿਹੋ ਜਿਹਾ ਮਰਜ਼ੀ ਕੁਛ ਕਰਦੇ ਆ, ਉਹ ਲਗਭਗ ਇੱਕੋ ਜਿਹੇ ਹੈ ਹੁੰਦੇ ਆ। ਤੇ ਕੱਟੜ ਬੰਦੇ ਜਿਹੜੇ ਧਾਰਮਿਕ ਕੱਟੜਤਾ ਖਾਸ ਤੌਰ ਤੇ। ਤੇ ਉਹ ਤਾਲਿਬਾਨ ਨੇ ਹੁਣ ਨਵਾਂ ਇਹ ਕੀਤਾ ਕਿ ਵੀ ਜਿਹੜੀਆਂ ਵੀ ਔਰਤਾਂ ਨੇ ਕੋਈ ਕਿਤਾਬਾਂ ਲਿਖੀਆਂ ਨੇ, ਉਹ ਯੂਨੀਵਰਸਿਟੀਆਂ ਦੀਆਂ ਲਾਇਬ੍ਰੇਰੀਆਂ 'ਚ ਪਈਆਂ ਨੇ, ਕਾਲਜਾਂ ਦੀਆਂ ਲਾਇਬ੍ਰੇਰੀ 'ਚ ਪਈਆਂ ਨੇ ਤੇ ਉਹਨਾਂ ਨੂੰ ਪੜ੍ਹਿਆ ਜਾ ਰਿਹਾ ਹੈ, ਉਹਨਾਂ ਸਾਰੀਆਂ ਕਿਤਾਬਾਂ 'ਤੇ ਪਾਬੰਦੀ ਲਾ ਦਿੱਤੀ।
ਤੇ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਅਠਾਰਾਂ ਵਿਸ਼ੇ, ਅਠਾਰਾਂ ਸਬਜੈਕਟ ਪੜ੍ਹਾਉਣੇ ਬੰਦ ਕਰ ਦਿੱਤੇ ਵੀ ਇਹ ਨਹੀਂ ਪੜ੍ਹਾਉਣੇ। ਜਿਵੇਂ ਜਿਹੜੀ ਸੈਕਸ਼ੂਅਲ ਹਰਾਸਮੈਂਟ ਹੈ, ਇਹ ਹੁਣ ਕੋਈ ਗੁਨਾਹ ਨਹੀਂ, ਇਹ ਤਾਂ ਕਰਨਾ ਅਧਿਕਾਰ ਹੀ ਹੈ। ਤੇ ਦੂਜਾ ਜਿਹੜਾ ਹੈਗਾ ਜਿਹੜੇ ਹਿਊਮਨ ਰਾਈਟਸ ਹੈ, ਮਨੁੱਖੀ ਅਧਿਕਾਰ, ਇਹ ਨਹੀਂ ਪੜ੍ਹਾਏ ਜਾਣਗੇ। ਮਨੁੱਖ ਕਾਹਦੇ ਅਧਿਕਾਰ ਹੁੰਦੇ ਆ? ਸਰਕਾਰ ਦੇ ਅਧਿਕਾਰ ਨੇ, ਬਸ ਜੋ ਅਸੀਂ ਕਹਿਤਾ ਉਹੀ ਅਧਿਕਾਰ। ਸੋ ਇਸ ਤਰ੍ਹਾਂ ਨਾਲ ਤੇ ਉਹਨਾਂ ਦੇ ਵਿੱਚ ਜਿਹੜੀਆਂ ਕਿਤਾਬਾਂ ਬੈਨ ਕੀਤੀਆਂ ਨੇ, ਇੱਕ ਕਿਤਾਬ ਕਿਸੇ ਬੀਬੀ ਦੀ, ਕਿਸੇ ਔਰਤ ਦੀ ਸੇਫਟੀ ਜਿਹੜੀ ਹੈ ਵੀ ਕੈਮੀਕਲ ਲੈਬ, ਜਿੱਥੇ ਕੈਮੀਕਲ ਵਰਤੇ ਜਾਂਦੇ ਆ, ਉਹਨਾਂ ਲੈਬੋਰਟਰੀਆਂ ਦੇ ਵਿੱਚ ਸੇਫਟੀ ਕਿਵੇਂ ਰੱਖੀ ਜਾਵੇ, ਇਹ ਇੱਕ ਕਿਤਾਬ ਹੈ। ਇਹ ਵੀ ਉਹਨਾਂ ਦੀ ਸ਼ਰੀਅਤ ਦੇ ਖਿਲਾਫ ਹੈ, ਕਿਉਂਕਿ ਧਰਮ ਤਾਂ ਜਦੋਂ ਅੰਧ ਸ਼ਰਧਾ ਬਣ ਜੇ ਨਾ ਤੇ ਉਹ ਕਿਸੇ ਰਾਜ ਕਰਦੀ ਸਰਕਾਰ ਦੇ ਹੱਥ 'ਚ ਆ ਜਾਵੇ, ਫਿਰ ਤਾਂ ਉਹ ਬਹੁਤ ਹੀ ਭੈੜਾ ਹਥਿਆਰ ਸਿੱਧ ਹੋ ਜਾਂਦਾ ਹੈ ਜਦੋਂ ਉਹਨਾਂ ਨੇ ਦੁਰਵਰਤੋਂ ਕਰਨੀ ਹੈ ਉਹਦੀ। ਸੋ ਇਹ ਇਸ ਤਰ੍ਹਾਂ ਦਾ ਅਸੀਂ ਸਮਝਦੇ ਹਾਂ ਵੀ ਬਹੁਤ ਹੀ ਮਾੜਾ ਹੈ। ਸਾਡੇ ਭਾਰਤ ਦੇ ਵਿੱਚ ਵੀ ਬਹੁਤ ਕੁਛ ਹੈ। ਹੁਣ ਦੁਸਹਿਰਾ ਹਰ ਸਾਲ ਮਨਾਇਆ ਜਾਂਦਾ ਹੈ, ਅਸੀਂ ਬੁਰਾਈ ਦੇ ਉੱਤੇ ਚੰਗਿਆਈ ਦੀ ਜਿੱਤ ਦੇ ਤੌਰ ਤੇ ਮਨਾਉਂਦੇ ਹਾਂ। ਵੈਸੇ ਤਾਂ ਬਹੁਤ ਸਾਰੇ ਲੋਕ ਸਵਾਲ ਕਰਦੇ ਆ ਵੀ ਜਿਹਾ ਜਿਹਾ ਕਰੈਕਟਰ ਰਾਵਣ ਦਾ ਦੱਸਿਆ ਗਿਆ ਵੀ ਕਿ ਉਹ ਮਾਤਾ ਸੀਤਾ ਜੀ ਨੂੰ ਲੈ ਜਾਂਦੇ ਆ ਅਪਹਰਨ ਕਰਕੇ, ਪਰ ਉਹਦੇ ਉਹ ਉਹਦੇ ਵੱਲ ਝਾਕਦੇ ਤੱਕ ਨਹੀਂ ਤੇ ਉਹ ਉੱਥੇ ਸੇਫ ਹੈ। ਤੇ ਅੱਜ ਦੇ ਰਾਵਣ ਤਾਂ ਬਹੁਤ ਕੁਛ ਕਰਦੇ ਆ। ਤੇ ਫਿਰ ਇਹ ਪੁਤਲੇ ਸਾੜਨ ਤੋਂ ਬਾਅਦ ਸਾਡੇ ਅੰਦਰ ਜਿਹੜਾ ਇਹ ਬੁਰਾਈ ਬੈਠੀ ਹੈ ਬਹੁਤ ਵੱਡੀ ਗਿਣਤੀ 'ਚ ਤੇ ਵੱਡੀ ਮਾਤਰਾ 'ਚ, ਉਹ ਤਾਂ ਖਤਮ ਨਹੀਂ ਹੋ ਰਹੀ। ਹੁਣ ਦੁਸਹਿਰੇ ਤੇ ਜਾਂਦੇ ਆ ਤੇ ਅਸੀਂ ਦਸ ਸਿਰਾਂ ਵਾਲਾ ਰਾਵਣ ਹਰ ਵਾਰੀ ਸਾੜਦੇ ਆ। ਐਤਕੀ ਇੰਦੌਰ ਦੇ ਵਿੱਚ, ਜਿਹਨੂੰ ਬਹੁਤ ਪਵਿੱਤਰ ਸ਼ਹਿਰ ਆਪਾਂ ਹਿੰਦੂਆਂ ਦਾ ਮੰਨਦੇ ਆ, ਉੱਥੇ ਇੱਕ ਸੰਸਥਾ ਹੈਗੀ ਹੈ ਜਿਹਨੂੰ ਪੁਰਸ਼ ਕਹਿੰਦੇ, ਇੱਕ ਗਰੁੱਪ ਬਣਾਇਆ ਹੋਇਆ ਜਿਹੜੇ ਆਪਦੇ ਘਰ ਵਾਲੀਆਂ ਤੋਂ ਸਤਾਏ ਹੋਏ ਹੈ। ਉਹਨਾਂ ਨੇ ਐਤਕੀ ਫੈਸਲਾ ਕਰ ਲਿਆ ਵੀ ਅਸੀਂ ਦੁਸਹਿਰੇ ਵਾਲੇ ਦਿਨ ਸਰੂਪਨਖਾ ਦਾ ਗਿਆਰਾਂ ਸਿਰਾਂ ਵਾਲਾ ਗਿਆਰਾਂ ਸਿਰਾਂ ਵਾਲਾ ਜਿਹੜਾ ਪੁਤਲਾ ਹੈ ਉਹਦਾ ਜਲੂਸ ਕੱਢਾਂਗੇ ਸਾਰੇ ਸ਼ਹਿਰ 'ਚ, ਤੇ ਉਸ ਪੁਤਲੇ ਦੇ ਜਿਹੜੇ ਸਿਰ ਲੱਗੇ ਹੋਣਗੇ, ਜਿਹੜੀਆਂ ਕੁੜੀਆਂ ਨੇ ਆਪਦੇ ਘਰ ਵਾਲਿਆਂ ਨੂੰ ਧੋਖਾ ਦੇ ਕੇ ਜਾਂ ਮਾਰਿਆ ਜਾਂ ਮਰਵਾਇਆ, ਉਹਨਾਂ ਦੇ ਸਿਰ ਲਾਏ ਹੋਣਗੇ ਉਹਦੇ ਤੇ, ਉਹਨਾਂ ਦੇ ਸਿਰ ਲਾਏ। ਅਸੀਂ ਉਹਨਾਂ ਕੁੜੀਆਂ ਨੂੰ ਕਦੇ ਵੀ ਜਸਟੀਫਾਈ ਨਹੀਂ ਕਰਦੇ, ਨਾ ਕਰੇ ਜਾ ਸਕਦੀਆਂ ਨੇ। ਕਿਸੇ ਨੇ ਵੀ, ਚਾਹੇ ਕਿਸੇ ਔਰਤ ਨੇ ਆਪਣੇ ਘਰ ਵਾਲੇ ਦਾ ਕਤਲ ਕਰਾਇਆ ਕਿਸੇ ਆਪਣੇ ਪ੍ਰੇਮੀ ਨਾਲ ਮਿਲ ਕੇ, ਜਾਂ ਕਿਸੇ ਘਰ ਵਾਲੇ ਨੇ ਆਪਣੀ ਘਰ ਵਾਲੀ ਦਾ ਕਰਾਇਆ, ਬਿਲਕੁਲ ਗੁਨਾਹਗਾਰ ਨੇ। ਚੰਗਾ ਹੁੰਦਾ ਜੇ ਕੋਈ ਉਹ ਸਾਰਿਆਂ ਦੇ ਹੀ ਲਾ ਦਿੰਦੇ, ਬੰਦਿਆਂ ਦੇ ਵੀ ਲਾ ਦਿੰਦੇ, ਉਹਨਾਂ ਦੇ ਵੀ ਲਾ ਲੈਂਦੇ, ਫਿਰ ਤਾਂ ਮੰਨਦੇ। ਇਹ ਇਕੱਲੀ ਔਰਤ ਵਿਰੋਧੀ ਮਾਨਸਿਕਤਾ ਹੈ। ਇਹ ਕਸੂਰ ਉਹਨਾਂ ਦਾ ਹੈਗਾ, ਪਰ ਕੀ ਇਸ ਤਰ੍ਹਾਂ ਪਬਲਿਕ ਦੇ ਵਿੱਚ ਥਾਂ ਥਾਂ ਦੇ ਉੱਤੇ ਐਂ ਜਲੂਸ ਕੱਢ ਕੇ ਅਸੀਂ ਇਹ ਨਹੀਂ ਦੱਸ ਰਹੇ ਵੀ ਇਕੱਲੀਆਂ ਔਰਤਾਂ ਹੀ ਨੇ ਜਿਹੜੀ ਇਹ ਗੁਨਾਹ ਕਰਦੀਆਂ ਨੇ, ਜਾਂ ਔਰਤਾਂ ਕਿੰਨੀ ਕੁ ਗਿਣਤੀ 'ਚ ਹੈ ਉਹਨਾਂ ਦਾ ਵੀ ਆਪਾਂ ਅੰਕੜਾ ਲੈ ਲਈਏ। ਸੋ ਇਹ ਜਿਹੜੀ ਇਹ ਮਾਨਸਿਕਤਾ ਹੈ ਔਰਤ ਵਿਰੋਧੀ, ਇਹ ਇੱਥੇ ਦੇ ਕੱਟੜਵਾਦੀਆਂ ਦੇ ਵਿੱਚ, ਤਾਲਿਬਾਨੀਆਂ ਦੇ ਕੱਟੜਵਾਦੀਆਂ ਦੇ ਵਿੱਚ, ਪੂਰੀ ਤਰ੍ਹਾਂ ਨਾਲ ਵਿਦਮਾਨ ਹੈ ਤੇ ਹਾਂ, ਮਾਤਰਾ ਦਾ ਫਰਕ ਹੋ ਸਕਦਾ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।